ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਸ਼ਾਮ ਸਾਢੇ ਛੇ ਵਜੇ ਤੋਂ ਲੈ ਕੇ ਰਾਤ ਦੀ ਗਤੀਵਿਧੀਆਂ ਕੀ ਨੇ, ਕਿਸ ਇਲਾਕੇ ਵਿੱਚ ਮੀਂਹ ਦੇ ਹਾਲਾਤ ਬਣ ਸਕਦੇ ਨੇ ਤੇ ਕੀ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਏ ਨੇ, ਕਿਉਂਕਿ ਲਗਾਤਾਰ ਅਲਰਟ ਜਿਹੜੇ ਜਾਰੀ ਹੋਏ ਨੇ ਉਹ ਫੇਲ ਹੁੰਦੇ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਪੰਜਾਬ ਦੇ ਲੋਕਾਂ, ਹਰਿਆਣਾ ਦੇ ਲੋਕਾਂ ਵਿੱਚ ਕਾਫੀ ਰੋਸ ਹੈ। ਫਿਲਹਾਲ ਹਰਿਆਣੇ ਵਿੱਚ ਤਾਂ ਫਿਰ ਵੀ ਕਾਫੀ ਮੀਂਹ ਹੋ ਚੁੱਕੇ ਨੇ, ਪਰ ਪੰਜਾਬ ਦੇ ਵਿੱਚ ਹਜੇ ਤੱਕ ਕੋਈ ਵੱਡੀ ਕਾਰਵਾਈ ਨਾ ਹੁੰਦੀ ਦੇਖਣ ਕਾਰਨ ਪੰਜਾਬ ਵਾਸੀ ਕਾਫੀ ਨਿਰਾਸ਼ ਦਿਖਾਈ ਦੇ ਰਹੇ ਨੇ। ਗੱਲ ਕਰ ਲਈਏ ਤਾਜ਼ਾ ਸੈਟਲਾਈਟ ਇਮੇਜ ਦੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ ਜੀ। ਇੱਕ ਬੱਦਲੀ ਸਿਸਟਮ ਦੇਖਿਆ ਜਾਵੇ ਤਾਂ ਇੱਕ ਹਰਿਆਣੇ ਤੋਂ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਪੰਜਾਬ ਦੇ ਵਿੱਚ ਅੱਧ ਰਾਤ ਐਂਟਰ ਕਰੇਗਾ, ਤੇ ਇੱਕ ਸਿਸਟਮ ਪਾਕਿਸਤਾਨ ਵਾਲੀ ਸਾਈਡ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਪਰ ਹਵਾਵਾਂ ਦਾ ਰੁਖ ਪੂਰਬ ਦਿਸ਼ਾ ਤੋਂ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਇਹ ਸਿਸਟਮ ਵੀ ਅੱਗੇ ਵੱਧ ਜਾਵੇਗਾ। ਕੋਈ ਵੱਡੀ ਕਾਰਵਾਈ ਫਿਲਹਾਲ ਦਿਖਾਈ ਨਹੀਂ ਦੇ ਰਹੀ। ਟੁੱਟਵੇਂ ਰੂਪ ਦੇ ਵਿੱਚ ਬੱਦਲਬਾਈ ਪੰਜਾਬ, ਹਰਿਆਣਾ, ਰਾਜਸਥਾਨ 'ਚ ਬਣੀ ਹੋਈ ਹੈ। ਪੰਜਾਬ ਦੇ ਵਿੱਚ ਇਸ ਬੈਲਟ ਵਿੱਚ ਵੀ ਬੱਦਲਬਾਈ ਬਣੀ ਹੋਈ ਹੈ ਜੀ, ਪਰ ਫਿਲਹਾਲ ਕੋਈ ਵੱਡੀਆਂ ਖਬਰਾਂ ਮੀਂਹ ਦੀਆਂ ਨਹੀਂ ਆਈਆਂ। ਅਗਰ ਤੁਸੀਂ ਪੰਜਾਬ ਦੇ ਕਿਸੇ ਵੀ ਇਲਾਕੇ ਤੋਂ ਬਿਲੋਂਗ ਕਰਦੇ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੁਹਾਡੇ ਇਲਾਕੇ ਦਾ ਨਾਮ ਕੀ ਹੈ ਤੇ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਹਰਿਆਣੇ ਦੀ ਗੱਲ ਕਰੀਏ, ਹਰਿਆਣੇ ਵਿੱਚ ਵੀ ਬੱਦਲਬਾਈ ਸੰਘਣੀ ਬਣੀ ਹੋਈ ਹੈ ਜੀ। ਟੁੱਟਵੇਂ ਰੂਪ ਦੇ ਵਿੱਚ ਬੱਦਲਬਾਈ ਬਹੁਤੇ ਹਿੱਸੇ ਵਿੱਚ ਦੇਖੀ ਜਾ ਸਕਦੀ ਹੈ ਤੇ ਜਿਸ ਦੇ ਕਾਰਨ ਤਾਪਮਾਨ ਹਰਿਆਣੇ ਦੇ ਕਾਫੀ ਪੰਜਾਬ ਨਾਲੋਂ ਇੱਕ ਤੋਂ ਤਿੰਨ ਡਿਗਰੀ ਘਟੇ ਹੋਏ ਦਿਖਾਈ ਦੇ ਰਹੇ ਨੇ। ਅੱਜ ਰਾਤ ਤਾਪਮਾਨ ਪੰਜਾਬ ਦੇ ਵਧੇ ਹੋਣਗੇ, ਕਿਉਂਕਿ ਦਿਨ ਦੇ ਵੇਲੇ ਪੂਰੀ ਕੜਕਵੀਂ ਧੁੱਪ ਪਈ ਹੈ ਜੀ। ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਅੱਧ ਰਾਤ ਤੋਂ ਬਾਅਦ ਇੱਕ ਇਸ ਬੈਲਟ ਦੇ ਵਿੱਚ ਮੀਂਹ ਦੇ ਚਾਂਸ ਨੇ, ਜਿਹਦੇ ਵਿੱਚ ਕਿ ਹੁਸ਼ਿਆਰਪੁਰ ਤੋਂ ਲੈ ਕੇ ਨੰਗਲ ਤੋਂ ਅੱਗੇ ਅਨੰਦਪੁਰ ਸਾਹਿਬ, ਰੂਪਨਗਰ, ਮੋਹਾਲੀ, ਕੁਰਾਲੀ ਦਾ ਏਰੀਆ ਆਉਂਦਾ ਹੈ। ਕਿਣਮਣ ਕਣੀ ਦੀ ਉਮੀਦ ਹੈ, ਕੋਈ ਵੱਡੀਆਂ ਕਾਰਵਾਈਆਂ ਹੁੰਦੀਆਂ ਦਿਖਾਈ ਨਹੀਂ ਦੇ ਰਹੀਆਂ। ਬਾਕੀ ਜੋ ਵੀ ਅਪਡੇਟ ਹੋਵੇਗੀ ਕੱਲ੍ਹ ਦੀ ਮੌਸਮ ਦੀ, ਉਹ ਤੁਹਾਨੂੰ ਸਵੇਰ ਦੀ ਵੀਡੀਓ ਵਿੱਚ ਦੇਖਣ ਨੂੰ ਮਿਲ ਜਾਵੇਗੀ। ਉਦੋਂ ਤੱਕ ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।